ਸਸਤੇ ਕਰਜ਼ੇ ਦੀ ਉਮੀਦ ਲਗਾਈ ਬੈਠੇ ਕਰੋੜਾਂ ਭਾਰਤੀਆਂ ਲਈ ਰਿਜ਼ਰਵ ਬੈਂਕ ਤੋਂ ਵੱਡੀ ਖਬਰ ਆਈ ਹੈ। ਰਿਜ਼ਰਵ ਬੈਂਕ ਦੇ ਗਵਰਨਰ ਸ਼ਕਤੀਕਾਂਤ ਦਾਸ ਨੇ ਨੀਤੀਗਤ ਦਰਾਂ ਯਾਨੀ ਰੈਪੋ ਰੇਟ 'ਚ ਬਦਲਾਅ ਦੇ ਸਵਾਲ ਤੇ ਦੋ ਟੁਕ ਜਵਾਬ ਦਿੱਤਾ ਹੈ। ਉਹਨਾਂ ਕਿਹਾ ਕਿ ਮਹਿੰਗਾਈ ਦੇ ਮੱਦੇਨਜ਼ਰ ਫਿਲਹਾਲ ਰੈਪੋ ਰੇਟ 'ਚ ਬਦਲਾਅ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਗਵਰਨਰ ਨੇ ਦੋ ਟੁਕ ਕਿਹਾ ਕਿ ਮਹਿੰਗਾਈ ਦੀ ਮੌਜੂਦਾ ਦਰ ਅਤੇ ਇਸ ਨੂੰ 4% ਤੇ ਲਿਆਉਣ ਦੇ ਟੀਚੇ ਵਿੱਚ ਅੰਤਰ ਦੇ ਮੱਦੇਨਜ਼ਰ ਨੀਤੀਗਤ ਦਰ ਦੇ ਰੂਪ 'ਚ ਬਦਲਣ ਵਾਲੇ ਸਵਾਲ ਦਾ ਫਿਲਹਾਲ ਕੋਈ ਮਤਲਬ ਨਹੀਂ ਹੈ। ਇੱਕ ਨਿੱਜੀ ਨਿਊਜ਼ ਚੈਨਲ ਨਾਲ ਵਿਸ਼ੇਸ਼ ਗੱਲਬਾਤ ਵਿੱਚ ਦਾਸ ਨੇ ਕਿਹਾ ਕਿ ਮੌਜੂਦਾ ਮਹਿੰਗਾਈ ਦਰ ਅਤੇ ਇਸ ਨੂੰ 4% ਤੱਕ ਲਿਆਉਣ ਦੇ ਟੀਚੇ ਵਿੱਚ ਅੰਤਰ ਦੇ ਮੱਦੇਨਜ਼ਰ ਨੀਤੀਗਤ ਦਰ ਵਿੱਚ ਬਦਲਾਅ ਸੰਭਵ ਨਹੀਂ ਹੈ। ਜਦੋਂ ਅਸੀਂ ਟਿਕਾਊ ਆਧਾਰ ਤੇ ਪਰਚੂਨ ਮਹਿੰਗਾਈ ਦਰ ਨੂੰ 4% ਤੇ ਲਿਆਉਣ ਵੱਲ ਵਧਾਂਗੇ, ਤਾਂ ਹੀ ਸਾਨੂੰ ਰੁਖ ਵਿੱਚ ਬਦਲਾਅ ਦੇ ਬਾਰੇ ਵਿੱਚ ਸੋਚਣ ਦਾ ਭਰੋਸਾ ਮਿਲੇਗਾ। ਇਸ ਦਾ ਮਤਲਬ ਇਹ ਹੈ ਕਿ ਜਦੋਂ ਤੱਕ ਮਹਿੰਗਾਈ ਦਰ 4% ਨਹੀਂ ਆ ਜਾਂਦੀ, ਉਦੋਂ ਤੱਕ ਕਰਜ਼ੇ ਨੂੰ ਸਸਤਾ ਨਹੀਂ ਕੀਤਾ ਜਾਵੇਗਾ। ਗਵਰਨਰ ਦਾਸ ਨੇ ਕਿਹਾ ਕਿ ਮਹਿੰਗਾਈ ਨੂੰ ਟੀਚੇ ਦੇ ਮੁਤਾਬਕ ਲਿਆਉਣ ਦਾ ਕੰਮ ਉਮੀਦ ਮੁਤਾਬਕ ਅੱਗੇ ਵਧ ਰਿਹਾ ਹੈ, ਪਰ 4% ਦਾ ਟੀਚਾ ਆਖਰੀ ਪੜਾਅ ਹੈ, ਜੋ ਆਸਾਨ ਨਹੀਂ ਹੈ। ਜੂਨ ਵਿੱਚ ਪੇਸ਼ ਕੀਤੀ ਗਈ ਦੋ ਮਾਸਿਕ ਮੁਦਰਾ ਨੀਤੀ ਸਮੀਖਿਆ ਵਿੱਚ ਆਰਬੀਆਈ ਨੇ ਮੌਜੂਦਾ ਵਿੱਤੀ ਸਾਲ 24-25 ਵਿੱਚ ਖਪਤਕਾਰ ਮੁੱਲ ਸੂਚਾਂਕ ਦੇ ਆਧਾਰ ਤੇ ਮਹਿੰਗਾਈ ਦਰ 4.5% ਰਹਿਣ ਦਾ ਅਨੁਮਾਨ ਲਗਾਇਆ ਹੈ। ਇਸ ਕਾਰਨ ਅਟਕਲਾਂ ਲਗਾਈਆਂ ਜਾ ਰਹੀਆਂ ਨੇ ਕਿ ਇਸ ਪੂਰੇ ਵਿੱਤੀ ਸਾਲ ਵਿੱਚ ਸਸਤੇ ਕਰਜ਼ੇ ਦਾ ਤੋਹਫਾ ਨਹੀਂ ਮਿਲੇਗਾ। ਗਵਰਨਰ ਦਾਸ ਨੇ ਕਿਹਾ ਹੈ ਕਿ ਮਹਿੰਗਾਈ ਨੂੰ ਟੀਚੇ ਦੇ ਮੁਤਾਬਕ ਲਿਆਉਣ ਦਾ ਕੰਮ ਉਮੀਦ ਮੁਤਾਬਕ ਅੱਗੇ ਵਧ ਰਿਹਾ ਹੈ, ਪਰ 4% ਦਾ ਟੀਚਾ ਆਖਰੀ ਪੜਾਅ ਹੈ, ਜੋ ਆਸਾਨ ਨਹੀਂ ਹੈ। ਆਰਬੀਆਈ ਨੇ ਜੂਨ ਵਿੱਚ ਪੇਸ਼ ਕੀਤੀ ਗਈ ਦੋ ਮਾਸਿਕ ਮੁਦਰਾ ਨੀਤੀ ਸਮੀਖਿਆ ਵਿੱਚ ਮੌਜੂਦਾ ਵਿੱਤੀ ਸਾਲ 2024-25 ਵਿੱਚ ਉਪਭੋਗਤਾ ਮੁੱਲ ਸੂਚਾਂਕ ਆਧਾਰਿਤ ਮਹਿੰਗਾਈ ਦਰ ਵਿੱਚ ਸਾਲ 4.5% ਰਹਿਣ ਦਾ ਅਨੁਮਾਨ ਲਗਾਇਆ ਹੈ। ਇਸ ਕਾਰਨ ਕਿਆਸ ਲਗਾਏ ਜਾ ਰਹੇ ਨੇ ਕਿ ਇਸ ਪੂਰੇ ਵਿੱਤੀ ਸਾਲ ਵਿੱਚ ਸਸਤੇ ਕਰਜ਼ੇ ਦਾ ਤੋਹਫਾ ਨਹੀਂ ਮਿਲ ਸਕੇਗਾ।